ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂਨੀਆਂ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਘਰਿਆਲੇ ਦੇ ਬਿਲਕੁਲ ਨਜ਼ਦੀਕ ਪਿੰਡ ਪੂਨੀਆਂ। ਵੀਰ ਭਿੰਦੇ ਦੇ ਕੋਲ ਆਏ ਹਾਂ ਦੋਸਤੋ, ਭਿੰਦੇ ਪੂਨੀਆਂ ਵਾਲੇ ਵੀਰ ਦੇ ਕੋਲ। ਸੋ ਪਸ਼ੂ ਵਪਾਰ ਦਾ ਵੀਰ ਕੰਮ ਕਰਦਾ ਤੇ ਪਸ਼ੂ ਦੋਸਤੋ ਅੱਜ ਤੁਹਾਨੂੰ 2 3 4 ਨਗ ਦਿਖਾਉਣੇ ਸੀਗੇ। ਫਿਲਹਾਲ ਕੀ ਗੱਲ ਬਣਦੀ ਹੈ ਵੀ ਪਸ਼ੂ ਦੋਸਤੋ ਲੋਕਲ ਜਿਹੜੇ ਵੀ ਭੈਣ ਭਰਾ ਸੱਜਣ ਜੁੜੇ ਆ, ਉਹ ਵੀ ਖਰੀਦਦਾਰੀ ਕਰ ਲੈਂਦੇ ਆ। ਅੱਜ ਇੱਕੋ ਇੱਕ ਜਿਹੜਾ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਵੈੜ ਸੂਈ ਸਵਾਈ ਆ, ਮਗਰ ਵੱਛੀ ਆ ਤੇ ਫੁੱਲ ਵੱਡੇ ਕੱਦ ਬੁੱਤ ਦੇ ਵਿੱਚ ਇਹ ਵੈੜ ਹੋਵੇਗੀ, ਠੀਕ ਆ ਜੀ। ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਚਾਹੇ ਕੋਈ ਇੱਥੇ ਵਿਜ਼ਿਟ ਕਰਦੇ ਹੋ ਤੁਸੀਂ। ਹਾਈਟ ਕੱਦ ਦੀ ਪੂਰੀ ਵੱਡੀ ਆ, ਉੱਚੇ ਕੱਦ ਕਾਠ ਦੇ ਵਿੱਚ ਵੈੜ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, 2 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਦੁਪਹਿਰ ਦੇ ਕੋਈ 2 ਵਜੇ ਦਾ। ਪੂਰੀ ਗੱਲਬਾਤ ਕਰ ਲਵਾਂਗੇ, ਠੀਕ ਆ ਜੀ। ਮਾਲ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਬਾਕੀ ਇੱਕ ਵਾਰ ਤੋਂ ਫਿਰ ਵੀਰ ਸਾਹਮਣੇ ਪੇਸ਼ ਹੋਇਆ, ਠੀਕ ਆ ਜੀ। ਤੇ ਵਹਿੜਾਂ ਅੱਜ ਹੈਗੀਆਂ ਸੀ ਦੋ ਤਿੰਨ, ਫਿਲਹਾਲ ਅੱਜ ਜਿਹੜਾ ਨਗ ਇੱਕੋ ਇੱਕ ਬਿਲਕੁਲ ਸੇਲ ਦੇ ਲਈ ਅਵੇਲੇਬਲ ਆ, ਉਹ ਸੋਲਡ ਆਊਟ, ਠੀਕ ਹੈ ਜੀ, ਪਸ਼ੂ ਹੋ ਗਏ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ ਰਾਜਵੀਰ। ਆਪਣੇ ਜੋ ਭੈਣ ਭਰਾ ਸੰਧੂ ਫਾਰਮ ਨੂੰ ਪਿਆਰ ਕਰਦੇ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਿੰਦੇ ਵੀਰ, ਕੀ ਹਾਲ ਜੀ?
ਬਸ ਚੜ੍ਹਦੀ ਕਲਾ, ਕਿਰਪਾ ਰਾਸਾ, ਤੂੰ ਸੁਣਾ?
ਠੀਕ ਠਾਕ ਆ।
ਹਾਂਜੀ, ਫਿਰ ਮੈਂ ਕਿਹਾ ਚੱਲ ਇੱਕ ਤਾਂ ਗਾਂ ਦਿਖਾਈਏ, ਗਾਂ ਚੰਗੀ ਬਹੁਤ ਜ਼ਿਆਦਾ ਵੀਰ। ਗਾਂ ਦਾ ਤੂੰ ਵੇਖ ਲੈ ਕੱਦ ਫੁੱਲ ਹੈਡ।
ਠੀਕ ਆ, ਠੀਕ ਆ। ਬਿਲਕੁਲ ਬਿਲਕੁਲ। ਲਓ ਵੀ ਇੱਕ ਜਿਹੜਾ ਨਗ ਤੁਹਾਨੂੰ ਇਹੋ ਦਿਖਾਵਾਂਗੇ, ਠੀਕ ਹੈ ਜੀ, ਇਹਦੇ ਬਾਰੇ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਵੱਡੀ ਹਾਈਟ ਕੱਦ ਦੇ ਵਿੱਚ HF ਦੀ ਵਹਿੜ ਆ, ਨਸਲ ਜਾਤ ਵੇਖੀ ਤਾਂ HF ਦੇ ਵਿੱਚ ਕ੍ਰਾਸ ਵੀ ਮੰਨ ਸਕਦੇ ਹੋ ਤੁਸੀਂ। ਭਿੰਦੇ ਵੀਰ, ਇਹਦਾ ਸੂਆ ਕਿੰਨਵਾਂ?
ਇਹ ਸੂਆ ਵੀਰ ਜੀ ਦੂਸਰਾ ਕਰਕੇ ਲਈ ਆ।
ਓਕੇ।
ਬਾਕੀ ਚਲੋ ਕੋਈ ਭੈਣ ਭਰਾ ਸਭ ਸਿਆਣੇ, ਭਾਵੇਂ ਤੀਸਰਾ ਵੀ ਕੋਈ ਮੰਨ ਲਏ, ਹੈ ਰੀਨਲ ਦੂਸਰੇ ਹੀ ਆ।
ਵਾਹ, ਠੀਕ ਆ ਬਾਈ।
ਭਾਵੇਂ ਚਲੋ ਕੋਈ ਆਪੋ ਆਪਣੀ ਸਮਝ ਆ, ਭਾਵੇਂ ਕੋਈ ਤੀਸਰੇ ਵੀ ਕਰ ਲਏ, ਕੋਈ ਪੁਰਾਣੀ ਨਹੀਂ ਨਵੀਂ ਗਾਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਸੂਈ ਨੂੰ ਵੀਰ ਜੀ 11ਵਾਂ ਦਿਨ ਆ।
11 ਕੁ ਦਿਨ ਹੋ ਗਏ ਆ।
ਹਾਂਜੀ, ਆਪਣੇ ਕੋਲੇ ਪਰਸੋਂ ਸ਼ਾਮੀ ਆਈ ਆ।
ਵੱਛੀ ਮਗਰ ਆ ਨਾ?
ਹਾਂਜੀ, ਕੱਲ ਦਾ ਦਿਨ ਆਪਾਂ ਚੋਈ ਆ।
ਠੀਕ ਆ।
ਹਾਂਜੀ।
ਤੇ ਇਸ ਵਕਤ ਭਿੰਦੇ ਵੀਰ ਜਿਹੜਾ ਆਪਾਂ ਚਵਾ ਦਾਂਗੇ ਦੁੱਧ, ਭਾਂਡੇ ਬਾਲਟੀ 'ਚ ਪੈਂਦਾ, ਉਹ ਦੁੱਧ ਕਿੰਨਾ ਇਹਦੇ ਥੱਲੇ ਹੁਣ?
ਦੁੱਧ ਵੀਰ ਜੀ ਅਸਲੇ ਦੇ ਥੱਲੇ 22 ਕਿਲੋ ਆ।
ਹਾਂ।
ਬਾਕੀ 20 ਲੀਟਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਕੋਈ ਭੈਣ ਭਰਾ ਦੂਰੋਂ ਨੇੜੇ ਮੰਗਾਉਂਦਾ, 20 ਲੀਟਰ ਦੀ ਫੁੱਲ ਗਾਰੰਟੀ ਹੋਊਗੀ, ਜਿਹੜਾ ਠੰਡਾ ਦੁੱਧ ਆ।
ਹਾਂਜੀ। ਠੀਕ ਆ ਬਾਈ।
ਬਾਕੀ ਨਹੀਂ ਤੇ 15 ਕਿਲੋ ਦੀ ਬਾਲਟੀ ਸ਼ਾਮਾਂ ਨੂੰ ਭਰ ਕੇ ਉੱਠੀਦਾ ਤੇ 15 ਦੀ ਦਿਨੇ।
ਠੀਕ ਆ।
ਹਾਂਜੀ, ਉਦਾਂ 30 ਕਿਲੋ, ਬਾਕੀ ਮੌਜੂਦਾ ਦੁੱਧ 22 ਕਿਲੋ ਹੈ ਥੱਲੇ ਤੇ 20 ਕਿਲੋ ਤਸੱਲੀ ਆਪਣੀ ਫੁੱਲ ਹੋਊ।
ਠੀਕ ਆ ਜੀ। ਵੀ ਝੱਗ ਝੁੱਗ ਸਮੇਤ ਬਖਾਲੇ ਦੀ ਗੱਲ ਕਰੀਏ ਤਾਂ ਭਾਵੇਂ 25 26 ਲੀਟਰ ਜਿੰਨਾ ਮਰਜ਼ੀ ਕਰਦੀ ਆ।
ਬਖਾਲੇ ਦੀ ਵੀਰ ਜੀ ਜਿਹੜਾ ਭੈਣ ਭਰਾ ਉਹ 15 ਕਿਲੋ ਦੀ ਬਾਲਟੀ ਫੜਾਵਾਂਗੇ, ਉਹਦੀ ਕੰਢੀ ਮਾਰ ਦੂਗੀ ਤੇ ਸਵੇਰੇ ਵੀ ਕੰਢੀ ਮਾਰ ਦੂਗੀ।
ਹਾਂ, ਠੀਕ ਆ ਬਾਈ। ਠੀਕ ਆ।
ਹਾਂਜੀ
ਅੱਛਾ ਭਿੰਦੇ ਵੀਰ, ਹੁਣ ਤਕਰੀਬਨ 2 ਵਜੇ ਦਾ ਸਮਾਂ ਦੁਪਹਿਰ ਦਾ, ਮਾਰਨਿੰਗ ਸੁਬਾਹ ਤੁਸੀਂ ਦੱਸਿਆ ਵੀ ਛੇਤੀ ਚਵਾਈ ਕੀਤੀ ਆ।
ਹਾਂਜੀ ਹਾਂਜੀ, ਉਹ ਫਿਰ ਤੁਹਾਡੇ ਨਾਲ ਕਹਿ ਕੇ ਤੁਸੀਂ ਕਿਹਾ ਵੀ 11 ਵਜੇ ਆ ਜਾਵਾਂਗੇ, ਇਹਦੀ 4 ਵਜੇ ਪੂਰੇ ਵੀਰ ਜੀ ਚੁਆਈ ਕਰਤੀ ਸੀ ਵੀ ਚਲੋ ਕੋਈ ਭੈਣ ਭਰਾ ਆਵੇ ਤਾਂ ਸਮਝ ਆਵੇ ਵੀ ਥੱਲਿਓਂ ਕਿੰਨੀ ਕੁ ਬਣਦੀ ਆ ਬਣ।
ਹਾਂ, 4 ਵਜੇ ਵੀ ਬਣ ਥਣ ਜਾਵੇ ਵੀ 10 11 11 12 ਵਜੇ ਆਪਾਂ ਸ਼ੂਟ ਕਰਨਾ ਸੀਗਾ।
ਹਾਂ ਵੀ ਬਣ ਥਣ ਜਾਵੇ, ਉਹਨਾਂ ਦੇ ਹਿਸਾਬ ਨਾਲ 2 ਘੰਟੇ ਲੇਟ ਤੁਸੀਂ ਆ ਗਏ।
ਬਿਲਕੁਲ। ਲਓ ਵੀ 22 ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, 11 ਕੁ ਦਿਨਾਂ ਦੀ ਸੂਈ ਆ। ਬਿਲਕੁਲ ਸਮਾਲ ਸਾਈਜ਼ ਵਿੱਚ ਕੰਨ, ਛੋਟਾ ਕੰਨ ਆ। ਸੂਇਆਂ ਦੇ ਵਿੱਚ ਵੀਰਾਂ ਦਾ ਵੀ ਕੋਈ ਦੂਜੇ ਮੰਨ ਲੇ, ਕੋਈ ਤੀਜੇ ਵੀ ਆਪਦੀ ਸਮਝ ਨਾਲ ਤੁਸੀਂ ਮੰਨ ਸਕਦੇ ਜੇ, ਬੋਦੀ ਵਾਲੀ ਵਹਿੜ ਆ। ਬਾਕੀ ਕਰੈਕਟਰ, ਪੂਰੀ ਬਾਡੀ ਬਣਤਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਬਿਲਕੁਲ ਫਲੈਟ ਉੱਪਰੋਂ ਵੇਖੋ, ਬਿਲਕੁਲ ਸਟੇਟ ਹੈ, ਬੋਨ ਤੋਂ ਬਿਲਕੁਲ ਸਟੇਟ ਪੱਧਰ ਤੇ ਕੱਦ ਕਾਠ ਵਾਲੀ ਵੈੜ ਆ, ਠੀਕ ਆ ਜੀ। ਵੇਲ ਵੂਲ ਸਪੈਸ਼ਲ ਆ ਤੇ 22 ਲੀਟਰ ਦੁੱਧ ਦਾ ਇਹਦੇ ਥੱਲੇ ਹਾਜ਼ਰ ਆ। ਥੋੜੀ ਜਿਹੀ ਲਾਗਿਓ ਆਪਾਂ ਤੁਹਾਨੂੰ ਇੱਕ ਵਾਰੀ ਥਣਾ ਥੁਣਾ ਦੀ ਦਿਖਾ ਦਈਏ। ਮਾਰਨਿੰਗ ਜਿਹੜੀ ਦੋਸਤੋ ਚਵਾਈ ਆ, ਉਹ 4 ਵਜੇ ਕੀਤੀ ਆ ਵੀਰਾਂ ਦਾ ਵੀ ਆਪਾਂ ਮਾਰਨਿੰਗ ਉੱਠ ਕੇ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਦੇ ਉੱਪਰ ਜਿਹੜੀਆਂ ਨਾੜਾਂ ਨੇ, ਵੇਣ ਨੇ, ਉਹ ਤੁਹਾਨੂੰ ਨਾਰਮਲੀ ਦਿਖਾਈ ਦੇਣਗੀਆਂ, ਠੀਕ ਆ ਜੀ। ਮੋਟੀ ਵੇਣ ਆ, ਦੋਵੇਂ ਪਾਸੇ ਮਿਲਕ ਨਾੜੀ ਦੀ ਗੱਲ ਕਰ ਲਈਏ, ਬਾਕੀ ਹੱਥੀ ਮੁੱਠੀ ਵਾਲਾ ਥਣ। ਤੇ ਭਿੰਦੇ ਵੀਰ, ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲਬਾਤ?
ਇਹ ਤਾਂ ਵੀਰ ਜੀ ਆਖੋ ਧਾਰਾਂ ਮਾਰ ਕੇ ਵਿਖਾਣਾ, ਤੁਹਾਡੀ ਮਰਜ਼ੀ ਆ।
ਠੀਕ ਆ ਜੀ।
ਉਹ ਛੱਟੇ ਦੀ ਗੱਲ ਹੈ, ਗੂਠਿਆਂ ਨੂੰ ਧਾਰਾਂ ਉਂਗਲਾਂ ਨੂੰ ਗੂਠਿਆਂ ਨੂੰ ਆਉਣਾ।
ਠੀਕ ਆ ਜੀ।
ਹਾਂਜੀ, ਮੋਗਾ ਹੀ ਆਵੇ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਤਸੱਲੀ ਵਾਲੀ ਸ਼ੈ ਆ, ਕੋਈ ਭੂਰ ਛੱਟੇ ਵਾਲੀ ਗੱਲਬਾਤ ਹੋਵੇ ਤਾਂ ਮਾਲਕ ਓਨਰ ਵਿੱਚ ਦੱਸ ਦਿੰਦੇ ਆ। ਫਿਲਹਾਲ ਜੇ ਨਹੀਂ ਕੋਈ ਗੱਲਬਾਤ ਹੈਗੀ ਤੇ ਵੇਰਵੇ ਦੇ ਵਿੱਚ ਆਪਾਂ ਦੱਸ ਸਕਦੇ ਆ ਵੀ ਕੋਈ ਭੂਰ ਛੱਟਾ ਨਹੀਂਗਾ, ਠੀਕ ਆ। ਆਹ ਵੱਛੀ ਆ ਮਗਰ, ਵੱਛੀ ਵੀ ਚੰਗੇ ਸੀਮਨ ਦੀ, ਚੰਗੇ ਟੀਕੇ ਦੀ ਲੱਗਦੀ ਭਿੰਦੇ।
ਵਧੀਆ ਵਧੀਆ ਵੀਰ ਜੀ, ਵਧੀਆ ਟੀਕਾ ਭਰਾਇਆ ਜੀ।
ਹਾਂ, ਲਓ ਜੀ, ਆਹ ਮਗਰ ਵੱਛੀ ਆ, ਠੀਕ ਆ ਜੀ। ਸੋ ਬੱਚਾ ਵੀ ਬਹੁਤ ਖੂਬਸੂਰਤ ਪਾਇਆ ਕਰਮਾਂ ਵਾਲੀ ਨੇ, ਇੱਕ ਦੀ ਥਾਂ ਦੋ ਲੈ ਕੇ ਜਾਓਗੇ, ਠੀਕ ਆ ਜੀ। ਵੱਛੀ ਕੋਈ ਸ਼ੌਂਕ ਨਾਲ ਤਿਆਰ ਕਰ ਲੂਗਾ ਆਉਂਦੇ ਸਾਲ ਨੂੰ ਕਰਮਾਂ ਵਾਲੀ, ਠੀਕ ਆ ਜੀ। ਇਹ ਵੀ ਬਿਲਕੁਲ ਵਹਿੜਾਂ ਦੇ ਵਿੱਚ ਆ ਜਾਣੀ ਹੈ, ਠੀਕ ਆ। ਸੋ ਵੱਡੀ ਹਾਈਟ ਕੱਦ ਦੇ ਵਿੱਚ 20 22 22 ਕਿਲੋ ਦੇ ਥੱਲੇ ਇਸ ਵਕਤ ਜਿਹੜਾ ਦੁੱਧ ਹਾਜ਼ਰ ਆ। ਫਾੜੀ ਵਾਲਾ ਲੇਵਾ ਚੱਡਾ ਇਧਰੋਂ ਤੁਸੀਂ ਚੈੱਕ ਕਰੋ, ਠੀਕ ਆ ਜੀ। ਆਹ ਬਣਤਰ ਲੇਵੇ ਦੀ, ਥੱਲੇ ਥੁੱਲੇ ਜੁਗਾੜ ਕਰਮਾਂ ਵਾਲੀ, ਠੀਕ ਆ ਜੀ, ਪੂਰਾ ਤਿਆਰ ਕਰੀ ਜਾਂਦੀ ਹੈ। ਟਾਈਮ ਤੋਂ ਟਾਈਮ ਇਹਨੇ ਕਰਮਾਂ ਵਾਲੀ ਨੇ ਹਜੇ ਮੈਨੂੰ ਤਾਂ ਵੀ 2 ਵਜੇ ਦਾ ਸਮਾਂ ਹੈ, ਹੋਰ 2 ਘੰਟਿਆਂ ਨੂੰ ਪੂਰੀ ਫੱਬ ਜਾਣਾ ਥੱਲੇ ਇਹਨੇ।
ਹਾਂਜੀ ਹਾਂਜੀ ਵੀਰ ਜੀ, ਮੰਨ ਲਓ ਵੀ 4 4:30 ਚੋਂ 2.5 3 ਘੰਟੇ ਚ ਰਹਿੰਦੇ ਆ।
ਠੀਕ ਆ।
ਅਜੇ ਜਿਹੜੀ ਕਸਰ ਰਹਿੰਦੀ ਉਹ 2.5 3 ਘੰਟਿਆਂ 'ਚ ਕੱਢ ਜੂ।
ਲੈ ਵੀਰ ਕੱਢੋ ਬਾਹਰ, ਆਪਾਂ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ। ਤੇ ਭਿੰਦਾ ਵੀਰ ਕਹਿੰਦਾ ਵੀ ਅਜੇ ਜਿਹੜੀ ਕਸਰ ਰਹਿੰਦੀ ਹੈ, ਠੀਕ ਹੈ ਜੀ, ਉਹ 2 ਘੰਟਿਆਂ ਦੇ ਵਿੱਚ ਕੱਢ ਜਾਣੀ ਹੈ ਕਸਰ ਇਹਨੇ ਕਰਮਾਂ ਵਾਲੀ ਨੇ, ਠੀਕ ਹੈ ਜੀ, ਕਿਉਂਕਿ ਪਸ਼ੂ ਟਾਈਮ ਤੋਂ ਟਾਈਮ ਵੇਖਣ ਵਾਲਾ ਹੁੰਦਾ। ਤੇ ਕੋਈ ਵੀ ਭਰਾ ਆਪਣਾ ਆਉਂਦਾ, ਜਿੱਥੋਂ ਵੀ ਕੋਈ ਪਸ਼ੂ ਤੁਸੀਂ ਖਰੀਦਦੇ ਜੇ, ਆਪਣੀ ਟਾਈਮ ਤੋਂ ਟਾਈਮ ਚੋਕੇ ਜ਼ਰੂਰ ਵੇਖ ਲਿਆ ਕਰੋ, ਠੀਕ ਆ ਜੀ। ਕੋਈ ਦਿਹਾੜੀਆਂ ਵੱਡੀਆਂ ਛੋਟੀਆਂ, ਕੋਈ ਰਾਤਾਂ ਛੋਟੀਆਂ ਵੱਡੀਆਂ ਹੋ ਸਕਦੀਆਂ ਨੇ, ਪਰ ਟਾਈਮ ਤੋਂ ਟਾਈਮ ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰੇ, ਠੀਕ ਆ। ਬਾਕੀ ਧੱਕ ਧੁੱਕ ਤੁਸੀਂ ਵੇਖੋ, ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਫਿਕਸ ਹਵਾਨਾ ਚੱਡਾ ਕਰਮਾਂ ਵਾਲੀ ਦਾ, ਠੀਕ ਆ ਜੀ। ਸੋ ਫਾੜੀ ਵਾਲਾ ਲੇਵਾ ਤੇ ਬਹੁਤ ਸੋਹਣਾ ਰੰਗ ਪ੍ਰਿੰਟ, ਕੁਦਰਤੀ ਨੈਚੁਰਲੀ ਜਿਹੜਾ ਦੋਸਤੋ ਮਾਲਕ ਨੇ ਬਖਸ਼ਿਸ਼ ਕੀਤਾ ਇਹਨੂੰ। ਸੋਹਣਾ ਰੰਗ ਪ੍ਰਿੰਟ ਆ, ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਆ। ਫੇਸ ਕੁਆਲਿਟੀ, ਬੋਦੀ, ਛੋਟਾ ਕੰਨ, ਆਹ ਦੇਖੋ ਜੀ ਰੰਗ। ਆ ਕੇ ਜਿਹੜੇ ਭਰਾ ਨੇ ਸੇਵਾ ਸੁਵਾ ਕਰ ਲਈ ਤਾਂ ਹੋ ਸਕਦਾ ਵੀ ਕੋਈ 24-25 ਲੀਟਰ ਨੂੰ ਮੱਥਾ ਲਾ ਜੇ।
ਇਹ ਵੀਰ ਜੀ ਉਹੋ ਜੀ ਸੇਵਾ ਚ ਆਈ ਹੈ, ਜਿੰਨੇ ਦਾ ਟਕਾਲੀ 25 ਦੇ ਤਾਂ ਚੱਲਣ ਡਈ ਹਿਸਾਬ ਨਾਲ ਕੇ 22 ਕਿਲੋ ਇਹਦੇ ਤਿਆਰ ਆ।
ਹਾਂ ਹਾਂ ਹਾਂ,
ਬਾਕੀ ਜਿਹੜੇ ਵੀਰ ਨੇ ਟਕਾਲੀ ਆ 30 ਕਿਲੋ ਨੂੰ ਮੱਥਾ ਮਾਰੂਗੀ।
ਚਲੋ ਜੀ, ਉਹ ਸੇਵਾ ਕਿਸੇ ਭਰਾ ਦੀ, ਠੀਕ ਆ ਜੀ।
ਬਾਕੀ ਤੁਸੀਂ ਵੇਖ ਲਿਆ ਜਿੱਡੀ ਵੈੜ ਆ। ਹਾਂਜੀ।
ਲੈ ਵੀਰ ਭਿੰਦੇ, ਤੋਰ ਕੇ ਨਾ ਇੱਕ ਦੋ ਵਾਰੀਆਂ ਨੂੰ ਗੇੜੇ ਕੱਢ ਕੇ ਦਿਖਾ ਦਈਏ। ਤੇ ਭਿੰਦੇ ਥੱਲੇ ਵੀਰ ਵੰਗਾ ਰੱਸੀ ਪਾ ਲਈਦਾ ਕਿ ਨਹੀਂ?
ਹਾਂਜੀ ਉਹ ਵੀਰ ਜੀ ਮਰਜ਼ੀ ਕੋਈ ਪਾਲੇ ਤੇ ਮਰਜ਼ੀ ਨਾ ਪਾਲੇ, ਜਿੱਥੇ ਖੜ ਕੇ ਖੜੀ ਰਹਿੰਦੀ ਹੈ।
ਬਲਕਿ ਖੜੀ ਰਹਿੰਦੀ ਜਿੱਥੇ ਖੜ ਜਾਂਦੀ ਆ।
ਬਾਕੀ ਵੰਗਾ ਪਾਉਣਾ ਚੰਗਾ ਹੈ, ਵੈਸੇ ਉਹ ਆਪੋ ਆਪਣੀ ਮਰਜ਼ੀ ਹੈ।
ਲਓ ਵੀ ਠੀਕ ਆ ਜੀ, ਰੋਕ ਲੈ ਵੀਰ ਭਿੰਦੇ। ਅੱਛਾ ਭਿੰਦੇ ਵੀਰੇ, ਦੀ ਡਿਮਾਂਡ ਕੀ ਕਰਦੇ ਪਏ ਆ, ਕਿੰਨੇ ਕੁ ਦੀ ਦੇ ਦਈਏ ਅੱਜ?
ਡਿਮਾਂਡ ਰਾਜ ਆਪਾਂ ਜਾਇਜ਼ ਕਰਨੀ ਆ, ਮੁੱਲ ਜੋ ਕੋਈ ਮਰਜ਼ੀ ਕਰਾ ਲੇ, ਭਾਵੇਂ 75 ਕਰਾ ਲੇ, 72,000 ਦੀ ਦੇ ਦੇਈਏ।
ਹਾਂ ਹਾਂ, 72,000 ਦੀ।
ਹਾਂ
ਇੱਕ ਤਾਂ ਇੱਕ ਗੱਲ ਇਹ ਆ ਵੀ ਆਪਾਂ ਵੀਡੀਓ ਬੜੇ ਟਾਈਮ ਬਾਅਦ ਪਾਈ ਆ, ਚਲੋ ਮਾਲ ਤਾਂ ਲੋਕਲ ਵੇਚ ਹੀ ਆਉਣ ਡਏ ਆਪਾਂ, ਜਾਇਜ਼ ਜੀ ਕਰਕੇ ਦੇ ਦਈਏ, ਕੋਈ 72 ਨਹੀਂ ਤੇ ਕੋਈ 75 ਨਹੀਂ, ਹੋਰ ਗੱਲ ਕਰੀਏ ਕੋਈ।
ਹਾਂਜੀ ਹਾਂਜੀ, 70 ਦੀ ਰਾਜ ਦੇ ਦਾਂਗੇ, ਇਹ ਵੀ ਤੇਰੇ ਕਹਿਣ ਤੇ ਆ।
70 ਦੀ।
ਨਹੀਂ ਤੇ ਗਾਂ ਵੇਖ ਲੈ ਕਿੱਡੀ 85 85,000 ਲੋਕੀ ਮੰਗਣ ਡਏ ਆ, 70,000 ਦੀ ਦੇ ਦਾਂਗੇ ਜੇ ਤੂੰ ਕਹਿ ਦੇ।
ਹਾਂ, ਵੈਸੇ ਤਾਂ ਦਿੱਲੀ ਦੂਰ ਆ, ਪਰ ਆਪਾਂ ਦਿੱਲੀ ਥੋੜਾ ਨੇੜੇ ਕਰ ਦਈਏ।
ਜਿਆਦੀ ਨਾ ਨੇੜੇ ਆ ਜਾ, ਮੁੜ ਕੇ ਨਾ ਦਿੱਲੀ ਪੈਰਾਂ 'ਚ ਆ ਜਾਂਦੀ ਹੋਵੇ।
ਕੋਈ ਗੱਲ ਨਹੀਂ, ਕੋਈ ਭੈਣ ਭਰਾ ਲੈ ਕੇ ਜਾਵੇ, ਯਾਦ ਕਰੇਗਾ, ਤੁਹਾਨੂੰ ਯਾਦ ਕਰਨਾ ਅਗਲੇ ਨੇ, ਭਾਈ ਯਾਰ ਕੋਈ ਸਵਾਲੀ ਸ਼ੈ ਦਿੱਤੀ ਆ, ਫੇਰ ਲੈਣ ਚੱਲੀਏ।
ਹੈਂ ਫਿਰ ਆਸਾ ਤੂੰ ਦੱਸ ਦੇ, ਬਾਕੀ ਕਰੀ ਜਾਇਜ਼, ਆਪਾਂ ਮੁੱਲ ਜਾਇਜ਼ ਹੀ ਕੀਤਾ, ਬਾਕੀ ਵੇਖ ਲੈ ਇਹ ਤੋਂ ਵੱਧ ਵਿਕਦੀ ਆ 75 ਤੋਂ ਬਾਅਦ
70 ਦੇ ਵਿੱਚੋਂ ਭਿੰਦੇ ਵੀਰ ਕੋਈ 2 ਨਹੀਂ, ਕੋਈ 3 ਨਹੀਂ, ਸਿੱਧਾ ਹੀ ਡਾ ਦਈਏ, 5 ਹੀ ਡਾ ਦਈਏ, 65 ਫੁੱਟ ਦੀ ਜਾਂਦੀ ਰਹਿਣ ਦਈਏ।
ਧੱਕਾ ਹੋ ਜਾਣਾ ਜੀ।
ਧੱਕਾ ਹੁੰਦਾ ਤਾਂ ਫਿਰ ਰਹਿਣ ਦਈਏ, ਜੇ ਧੱਕਾ ਨਹੀਂ ਹੁੰਦਾ ਤੇ
ਨਹੀਂ ਤੇਰੇ ਕਹਿਣ ਤੇ ਪਰ ਨਹੀਂ ਮੈਂ ਜਾਇਜ਼ ਕੀਤਾ, ਜੇ ਤੂੰ ਉਹਨਾਂ 65 ਦੀ ਆ ਨਾ ਤੇ 65 ਦੇ ਵਿੱਚ ਛੋੜ ਮਰਜ਼ੀ ਨਾਲ 100 ਕਰਨੀ, 65 ਦੀ ਦੇ ਦੂੰਗਾ।
ਹਾਂ ਚਲੋ ਵੀ ਲਓ ਵੀ, ਚਬਾਰੇ ਜਿੱਡੀ ਵਹਿੜ ਆ, ਠੀਕ ਆ ਜੀ, ਚਬਾਰੇ ਜਿੱਡੀ ਵਹਿੜ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਉਹਦੇ ਨੇ ਵੀ ਪੈਰ ਰੱਖ ਕੇ ਭਾਵੇਂ ਚਬਾਰੇ ਤੇ ਚੜ੍ਹ ਜਾਓ, ਉਹ ਗੱਲਬਾਤ ਆ।
ਹਾਂ, ਇਹ ਤੋਂ ਵੱਧ ਨਾ ਕੋਈ ਆਵੇ ਮੇਰਾ ਭਰਾ ਕੇ।
ਵੱਡੀ ਵਹਿੜ ਆ ਤੇ 20 22 22 ਲੀਟਰ ਜਿਹੜਾ ਇਹਦੇ ਥੱਲੇ ਦੁੱਧ ਹਾਜ਼ਰ ਆ। ਉਸ ਅਕੋਰਡਿੰਗ 65,000 65,000 ਦੀ ਜਿਹੜੀ ਤੁਹਾਨੂੰ ਇਹ ਵਹਿੜ ਮਿਲ ਜੂਗੀ। ਤੇ ਇਹ ਵਹਿੜ ਅੱਜ ਵੀਰ ਭਿੰਦੇ ਦੇ ਕੋਲੇ ਵਿਕਾਊ ਆ, ਤੇ ਨੰਬਰ ਵੀਰ ਭਿੰਦੇ ਇੱਕ ਕਰਦੇ ਸਾਂਝੇ ਫਿਰ।
ਨੰਬਰ ਵੀਰ ਜੀ ਉਹ ਆਪਣਾ ਪੁਰਾਣਾ 9593 ਤੇ 75512 ਵੀਰ।
ਹਾਂ ਠੀਕ ਆ ਜੀ।
ਹਾਂਜੀ
ਤੇ ਲਈ ਹੈਗੀ ਮਾਲ ਕੋਈ ਇਸੇ ਤਰ੍ਹਾਂ ਹੀ ਛਾਂਟ ਛਾਂਟ ਕੇ?
ਜ਼ਰੂਰ ਵੀਰ ਜੀ, ਲਿਆਵਾਂਗੇ, ਜ਼ਰੂਰ ਲਿਆਵਾਂਗੇ।
ਹਾਂ
ਹੁਣ ਤੁਹਾਨੂੰ ਕੱਲ ਵੀ ਆਖਿਆ, ਚਲੋ ਅੱਜ ਵੇਖ ਗਿਆ ਲਈ ਇੱਕ ਵੈੜ ਬਾਹਰ, ਪਰ ਤੁਸੀਂ ਹੁਣ ਤੁਹਾਨੂੰ ਜੇ ਰੋਕਦੇ ਆ ਫਿਰ ਤੁਸੀਂ ਤਾਂ ਅਰੇਂਜਮੈਂਟ ਕੀਤਾ ਹੁੰਦਾ ਕਿੱਥੇ ਕਿੱਥੇ ਜਾਣਾ।
ਹਾਂ ਆ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਹਾਜ਼ਰ ਆ ਭਿੰਦੇ ਵੀਰ ਤੁਹਾਡੇ ਲਈ।
ਹਾਂਜੀ, ਇਸੇ ਕਰਕੇ ਤੁਹਾਨੂੰ ਕਿਹਾ ਕੋਈ ਨਹੀਂ, ਇੱਕ ਤਾਂ ਤੁਸੀਂ ਇੱਕ ਦੀ ਪਾ ਜਾਓ, ਕੋਈ ਨਹੀਂ ਕੱਲ ਦੀ ਜਿਹੜੀ ਪਰਸੋਂ ਫੇਰ ਪਾ ਲਾਂਗੇ।
ਠੀਕ ਹੈ ਮਹਾਰਾਜ।
ਹਾਂਜੀ ਠੀਕ ਹੈ ਵੀਰ ਜੀ।
ਲਓ ਵੀ ਦੋਸਤੋ, ਇਹ ਸਨ ਵੀਰ ਭਿੰਦਾ, ਭਿੰਦਾ ਪੂਨੀ ਵਾਲਾ ਵੀਰ, ਤੇ ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ, ਘਰਿਆਲਾ ਬਰਨਾਲਾ ਪਿੰਡ ਥੋੜੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਚੰਗੀ ਵਹਿੜ ਆ, ਚੰਗੇ ਐਨੀਮਲ ਆਉਂਦੇ ਰਹਿੰਦੇ ਆ ਭਰਾ ਦੇ ਕੋਲ। ਬਾਕੀ ਭਾਅ ਪੱਤਾ ਬੜਾ ਜਾਇਜ਼ ਆ, ਵਾਜਬ ਰੇਟ ਆ। ਸੋ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।